ਇਹ ਹਨ ਜੀ ਸਰਦਾਰ ਗੁਰਮੁਖ ਸਿੰਘ, ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਤਾਂ ਸਭ ਕੁਛ ਹੈ, ਪਰ ਪਰਿਵਾਰ ਦਾ ਸੁੱਖ ਨਸੀਬ ਨਹੀਂ ਹੋਇਆ। ਕਿਸੇ ਕਾਰਨ ਕਰਕੇ ਇਹਨਾਂ ਦੀ ਪਤਨੀ ਦੀ ਡੈਥ ਹੋ ਗਈ ਤੇ ਇਹਨਾਂ ਦੇ ਔਲਾਦ ਵੀ ਕੋਈ ਨਹੀਂ। ਇਹਨਾਂ ਦਾ ਇੱਕ ਨੌਕਰ ਹੈ ਰਾਜੂ, ਜੋ ਇਹ ਸਾਰਾ ਕੰਮ ਕਰਦਾ ਹੈ। ਹੁਣ ਅੱਗੇ।
ਰਾਜੂ ਪੁੱਤ, ਪਾਣੀ ਲਿਆ।
ਯਾਰ, ਮਾਮੇ ਨੂੰ ਨਾ ਫੋਨ ਕਰ ਲਾਂ।
ਤੇ ਇਹ ਹੈ ਜੀ ਗੁਰਮੁਖ ਸਿੰਘ ਦਾ ਭਣੇਵਾਂ, ਜਿਸ ਦੀ ਕਿ ਆਪਣੇ ਮਾਮੇ ਦੀ ਜ਼ਮੀਨ ਤੇ ਪੂਰੀ ਪੂਰੀ ਅੱਖ ਹੈ।
ਹੈਲੋ, ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਪੁੱਤ। ਠੀਕ ਠਾਕ ਹੈ ਪੁੱਤਰ ਜੀ। ਬਸ ਅਖਬਾਰ ਪੜ੍ਹਨ ਡਏ ਆ, ਟਾਈਮ ਪਾਸ ਕਰਨ ਡਏ ਅਖਬਾਰ ਨਾਲ। ਠੀਕ ਠਾਕ, ਜਦੋਂ ਦੀ ਤੇਰੀ ਮਾਮੀ ਪੂਰੀ ਹੋ ਗਈ ਆ। ਹਾਂ, ਕੋਈ ਹੁੰਦਾ ਨਾਲ ਤੇ ਸਾਡਾ ਵੀ ਟਾਈਮ ਪਾਸ ਵਧੀਆ ਹੁੰਦਾ। ਠੀਕ ਹੈ, ਚੰਗਾ।
ਉਹ ਬੱਲੇ ਭੋਲਾ, ਕੀ ਹਾਲ?
ਕੀ ਹਾਲ ਆ?
ਠੀਕ ਠਾਕ?
ਵਧੀਆ ਵਧੀਆ।
ਵਿਹਲਾ ਹੀ ਆ?
ਵਿਹਲਾ ਵਿਹਲਾ।
ਚਲਾ ਲਿਆ ਨਾਨਕੇ ਮਾਮੇ ਕੋ।
ਚੱਲ ਚੱਲ।
ਉਹ ਰਾਜੂ ਪੁੱਤ, ਵੇਖੀ ਕੋਈ ਬਾਹਰ ਆਇਆ ਈ।
ਸਤਿ ਸ਼੍ਰੀ ਅਕਾਲ। ਇੰਨਾ ਟਾਈਮ ਲਾਤਾ ਬੂਹਾ ਖੋਲਣ ਤੇ।
ਤੈਨੂੰ ਬਣਾ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਕੀ ਹਾਲ ਮਾਮਾ ਜੀ, ਠੀਕ ਠਾਕ? ਹੋਰ ਸੁਣਾਓ?
ਠੀਕ ਠਾਕ, ਵਧੀਆ।
ਵੇਲੋ ਆ ਗਏ ਅਸੀਂ ਹੈਂ।
ਹਾਂ, ਠੀਕ ਹੈ, ਵਧੀਆ। ਆਜੋ ਅੰਦਰ ਨੂੰ ਆਜੋ।
ਚਲੋ।
ਉਹ ਰਾਜੂ, ਕੁਰਸੀਆਂ ਲਿਆ ਓਏ।
ਔਰ ਰਾਜੂ ਪੁੱਤ, ਚਾਹ ਬਣਾ ਚੰਗੀ ਜੀ, 3 ਕੱਪ।
ਹੋਰ ਸੁਣਾਓ?
ਠਾਕ ਵਧੀਆ।
ਚਲੋ ਠੀਕ ਹੀ ਚਾਹੀਦਾ। ਚਾਹ ਨਹੀਂ ਲਿਆਇਆ ਅਜੇ ਤੱਕ,
ਆ ਜਾਣਾ ਫਿਰ। ਉਹ ਰਾਜੂ, ਲਿਆ ਛੇਤੀ ਚਾਹ।
ਬੜਾ ਟਾਈਮ ਲਾਇਆ ਇਹਨੇ। ਇੰਨਾ ਟਾਈਮ ਲੱਗਦਾ ਚਾਹ ਤੋਂ? ਫੜੋ ਮਾਮਾ ਜੀ।
ਫੜੋ ਫੜੋ।
ਫੜੋ ਮਿੱਤਰਾ। ਆਹ ਠੰਡੀ ਚਾਹ ਮੱਥੇ ਮਾਰੀ ਮਾਮਾ।
ਚਾਹ ਗਰਮ ਆ, ਮੇਰੀ ਤਾਂ ਪੂਰੀ ਗਰਮ ਚਾਹ ਵਾ ਤੇਰੀ।
ਮਾਮਾ ਵੈਸੇ ਨਾ ਤੂੰ ਨਾ ਨੌਕਰਾਂ ਨੂੰ ਸਿਰ ਤੇ ਚੜਾਇਆ,
ਉਹ ਇਹ ਵੀ ਸਾਡੇ ਪੁੱਤਾਂ ਵਰਗਾ ਵਾ।
ਪੁੱਤਾਂ ਵਰਗਾ ਤੇ ਆਹ ਕੰਮ ਕਰੀਦਾ ਹੁੰਦਾ, ਇਹ ਭੂਏ ਨੀ ਚੜਾਈ ਦਿੰਦੇ ਬਹੁਤੇ। ਚੱਲੀਏ ਫਿਰ ਆਪਾਂ।
ਜਾ ਚੱਲੀਏ ਯਾਰ।
ਚੰਗਾ ਮਾਮਾ, ਚੱਲਦੇ ਫਿਰ ਅਸੀਂ।
ਨਹੀਂ ਜਾਣਾ ਕਿਉਂ, ਰਾਤ ਰਹੋ।
ਉਹ ਨਹੀਂ ਨਹੀਂ ਮਾਮਾ, ਚੱਲੀਏ,
ਮੈਂ ਕਹਿੰਦਾ ਇੱਥੇ ਰਹੋ ਰਾਤ।
ਹੈਗੇ ਤੇ ਵਿਹਲੇ ਹੀ ਆ।
ਰਹਿ ਪੈਂਦੇ ਆ, ਕੀ ਕਰਨਾ ਯਾਰ।
ਤੈਨੂੰ ਤਾਂ ਨਹੀਂ ਕੋਈ ਕੰਮ?
ਨਾ ਨਾ, ਵਿਹਲਾ ਮੈਂ।
ਚੱਲ ਠੀਕ ਹੈ ਮਾਮਾ, ਅੱਜ ਦੀ ਰਾਤ ਫਿਰ ਤੇਰੇ ਕੋਲ।
ਅੱਜ ਇੱਥੇ ਹੀ ਆ।
ਹੈਂ, ਚਲੋ ਠੀਕ ਹੈ, ਆਓ ਚੱਲੀਏ।
ਚਲੋ ਆਓ ਫਿਰ ਅੰਦਰ।
ਚਲੋ। ਜੈ ਮਾਂ, ਜੈ ਮਾਂ। ਹੋਰ ਸੁਣਾਓ ਮਾਮਾ ਜੀ?
ਠੀਕ ਠਾਕ ਵਧੀਆ। ਭੈਣ ਦਾ ਕੀ ਹਾਲ ਆ?
ਠੀਕ ਠਾਕ ਹੈ ਮੰਮੀ। ਮੰਮੀ ਵੀ ਤੁਹਾਡੇ ਬਾਰੇ ਸੋਚਦੇ ਰਹਿੰਦੇ ਆ ਕਿ ਮੇਰਾ ਭਰਾ ਕਿਹੜੀ ਉਮਰੇ ਵਿਚਾਰਾ ਇਕੱਲਾ ਹੋ ਗਿਆ। ਜਦੋਂ ਦੇ ਮਾਮੀ ਗਏ ਤੁਸੀਂ ਇਕੱਲੇ ਇਕੱਲੇ, ਬਾਬੇ ਨੇ ਉੱਤੋਂ ਦੁੱਖ ਤੇ ਦੁੱਖ ਦਿੱਤੇ ਆ।
ਚਲੋ ਫਿਰ ਪੁੱਤ ਸੌਂ ਹੁਣ।
ਚਲੋ ਚੰਗਾ ਮਾਮਾ ਜੀ, ਸੌਂ ਤੁਸੀਂ। ਲਾਈਟ ਬੰਦ ਕਰਨੀ ਮਾਮਾ ਜੀ?
ਆਹ ਲਾਈਟ ਬੰਦ ਕਰ ਦੋ, ਮੈਨੂੰ
ਜਾ ਲਾਈਟ ਬੰਦ।
ਕਰਦਾ ਮੈਂ।
ਚਾਨਣੇ ਸੌਇਆ ਨਹੀਂ ਜਾਂਦਾ।
ਠੀਕ, ਬਹਿ ਜਾਓ ਮਾਮਾ ਜੀ, ਆ ਜਾ ਬਹਿ ਜਾ।
ਓਏ, ਮਾਮਾ ਸੌਂ ਗਿਆ ਈ। ਕੱਢ ਚਾਬੀਆਂ, ਕੱਢ ਦੇ ਫਿਰ ਕਰ ਦੇ ਤੂੰ।
ਚਾਬੀ ਕਿੱਥੇ?
ਉਹ ਪਿਆ ਬਟੂਆ ਪਿਆ ਦਾ। ਅਰੇ ਕਰ ਜਾ, ਕੱਢ ਕੇ ਲਿਆ ਜਾ, ਮੈਂ ਸੌਂਦਾ ਤੇ ਕੱਢ ਕੇ ਲਿਆ।
ਜਾ ਜਾ, ਮੈਂ ਲੰਮੇ ਪੈਣਾ, ਕੱਢ ਲਿਆ। ਬਣ ਗਈ ਗੱਲ।
ਤਮਾਸ਼ਾ ਵੇਖਣਾ ਹੀ ਹੁਣ।
ਕਿਹੜਾ ਤਮਾਸ਼ਾ?
ਪਹਿਲਾਂ ਮੈਨੂੰ ਕੰਬਲ ਦੇ। ਮਾਮਾ, ਮਾਮਾ, ਉਹ ਤੇਰਾ ਬਟੂਆ ਲੈ ਗਿਆ ਰਾਜੂ।
ਉਹ ਕੀ ਹੋਇਆ? ਅੱਛਾ, ਰਾਜੂ ਨੀ ਪੁੱਤ ਇਹੋ ਜਿਹਾ ਕੰਮ ਕਰ ਸਕਦਾ।
ਮਾਮਾ ਵੇਖ, ਆਪਣਾ ਬਟੂਆ ਹੀ ਨਹੀਂ ਹੈਗਾ ਇੱਥੇ ਤੇਰਾ।
ਬਟੂਆ ਵੀ ਨਹੀਂ ਤੇ ਮਾਮਾ।
ਉਹ ਨਹੀਂ, ਚੱਲ ਆ, ਚੱਲ ਵੇਖੀਏ ਇਹਨੂੰ। ਚੱਲ ਵੀ ਆ ਚੱਲੀਏ। ਵੇਖ ਲੈ ਮਾਮਾ, ਜਿਹਦੇ ਤੇ ਤੂੰ ਯਕੀਨ ਕਰਦਾ ਹੈਗਾ ਇੱਥੇ? ਕਰ ਗਿਆ ਨਾ ਘਰ ਅਗਲਾ। ਕਿਸੇ ਤੇ ਇੰਨਾ ਵੱਧ ਯਕੀਨ ਨਹੀਂ ਕਰੀਦਾ ਹੁੰਦਾ, ਨੌਕਰ ਜਾਤ ਹੀ ਏਦਾਂ ਦੀ ਹੁੰਦੀ ਹੈ।
ਭੱਜ ਗਿਆ, ਲੈ ਗਿਆ ਬਟੂਆ।
ਆਉਂਦਾ ਤੇ ਵੇਖ ਲੈਨੇ, ਜੇ ਆਊਗਾ।
ਬਟੂਆ ਲੁਕਾਉਣ ਗਿਆ ਹੋਣਾ ਜ਼ਰੂਰ, ਬਟੂਆ ਲੁਕਾਉਣ।
ਪੱਕੀ ਗੱਲ ਹੈ। ਚਲੋ ਵੇਖਨੇ। ਵੇਖਿਆ ਮਾਮਾ, ਤੈਨੂੰ ਕਹਿਣਾ ਇਹੋ ਜਿਹੇ ਨੌਕਰ ਨਹੀਂ ਬਣਦੇ। ਕਰ ਗਿਆ ਨਾ ਅਗਲਾ ਕਾਰਾ, ਲੈ ਗਿਆ ਪੈਸੇ। ਪੈਸੇ ਕਿੰਨੇ ਕੀ ਵਿੱਚ?
10,000 ਰੁਪਇਆ ਸੀ ਪੁੱਤ।
ਉਹ ਨਹੀਂ ਮੁੜਦਾ।
ਹੁਣ ਨਹੀਂ ਮੁੜਦਾ ਫਿਰ ਉਹ।
ਵੇਖ ਟਾਈਮ ਵੇਖ, 7:30 ਹੋਣ ਡਏ, ਨਹੀਂ ਮੁੜਨਾ ਉਹਨੇ।
लेके पूजा की थाली जोत मन की जगाली, तेरी आरती उतारूं भोली माँ। तू जो दे दे सहारा, सुख जीवन का सारा, तेरे चरणों पे वारूं भोली माँ। ओ माँ, ओ माँ। लेके पूजा की थाली जोत मन की जगाली, तेरी आरती उतारूं भोली माँ।
ਰਾਤ ਦੇ ਡੀਕਣ ਦੇ।
ਆਓ ਆ ਗਿਆ ਜੀ।
ਓਏ,
ਕਿੱਥੋਂ ਆਇਆ ਉਹ? ਬਟੂਆ ਕਿੱਥੇ ਮਾਮੇ ਦਾ?
ਬਟੂਆ ਕਿੱਥੇ ਲਗਾ ਕੇ ਆਇਆ?
ਮੰਦਰ ਗਿਆ ਮੱਥਾ,
ਮੰਦਰ ਨਹੀਂ ਗਿਆ ਤੂੰ?
ਮਾਮਾ ਇਹ ਲਗਾ ਕੇ ਆਇਆ ਪੈਸੇ। ਇਹਨੂੰ ਕੱਢ ਦੇ ਮਾਮਾ, ਇਹੋ ਜਿਹਾ ਰੱਖਣ ਵਾਲਾ
ਮੰਦਰ ਮੱਥਾ
ਕੱਢ ਦਾ ਮਾਮਾ ਨੂੰ ਕੱਢ ਬਾਹਰ।
ਨਹੀਂ ਘਰ ਚ।
ਦਵਾ ਜਾ ਮੇਰੀ ਨਜ਼ਰ ਤੋਂ, ਤੂੰ ਦੇਖਦਾ ਮੈਨੂੰ।
ਚੱਲ ਦਫਾ ਜਾ, ਮਾਮੇ ਨੇ ਕਹਿਣਾ। ਵੀਰੇ, ਆ ਸਪਰਿੰਗ ਰੋਲ ਕਰਦੀ। ਕਰ ਦਿੰਨਾ ਵੀਰੇ।
ਵੀਰ, ਮੈਨੂੰ ਵੀ ਖਵਾ ਦੇ, ਭੁੱਖ ਲੱਗੀ ਆ।
ਉਹ ਜਾ ਜਾ, ਦਫਾ ਹੋ ਇੱਥੋਂ, ਮੰਗਣ ਹੀ ਤੁਰੇ ਰਹਿੰਦੇ ਜੋ।
ਸੋਚਾਂ ਸੋਚ ਕੇ ਸਿਫਰ ਨਤੀਜਾ, ਚਿੰਤਾ ਕੋਈ ਹੱਲ ਨਹੀਂ। ਜਿਸ ਜੰਮਿਆ ਜਿਸ ਸਿਰਜਿਆ ਤੈਨੂੰ, ਕੀ ਉਹ ਤੇਰੇ ਵੱਲ ਨਹੀਂ। ਨਜ਼ਰ ਮਿਹਰ ਦੀ ਰੱਖੇ ਤੇਰੇ ਤੇ, ਓਲੇ ਕਰਦਾ ਪਲ ਨਹੀਂ। ਰੋਟੀ ਤੇਰੀ ਥੁੜਨ ਨਹੀਂ ਦਿੰਦਾ, ਰੋਟੀ ਦੀ ਕੋਈ ਗੱਲ ਨਹੀਂ। ਦਾਣਾ ਪਾਣੀ ਉਹ ਚੰਨਾ ਤੈ ਜੱਗ ਦਾ, ਸਭ ਜੀ ਉਸ ਦੇ ਤੇ ਉਹ ਹੈ ਸਭ ਦਾ। ਦਾਣਾ ਪਾਣੀ ਓਏ ਕਿਸੇ ਲੁੱਟ ਨਹੀਂ ਲੈਣਾ, ਤੇਰਾ ਥੁੜਦਾ ਨਹੀਂ ਓ ਤੇ ਵਾਧੂ ਕੋਲ ਨਹੀਂ ਰਹਿਣਾ। ਤੇਰਾ ਥੁੜਦਾ ਨਹੀਂ ਓ ਤੇ ਵਾਧੂ ਕੋਲ ਨਹੀਂ ਰਹਿਣਾ। ਕਬਰਾਂ ਤੱਕ ਦੇ ਸਫ਼ਰ ਮਕਾਉਣੇ, ਕੀ ਕੀ ਖੇਡ ਤਮਾਸ਼ੇ, ਕਈ ਕਈ ਰੋਣੇ, ਕਈ ਕਈ ਝਗੜੇ, ਕਈ ਖੁਸ਼ੀਆਂ ਕਈ ਹਾਸੇ।
ਓਏ ਓਏ, ਰੋਕੀ ਰੋਕੀ ਰੋਕੀ, ਉਹ ਵੇਖ, ਉਹ ਰਾਜੂ ਨਹੀਂ ਆ?
ਇਹ ਨਹੀਂ ਮਿਲਿਆ ਉਹ ਨਹੀਂ ਮਿਲਿਆ, ਕਰਨਾ ਪਿੱਟ ਸਿਆਪੇ।
ਓਏ ਉਹ ਲੱਗਦਾ ਓਏ।
ਹਾਂ ਹਨਾ ਹਨਾ, ਉਹੀ। ਚੱਲ ਚੱਲ ਛੇਤੀ ਚੱਲ ਗੁਰੂਆਰ, ਚੱਲ ਚੱਲ ਮਾਮੇ ਕੋ ਚੱਲੀਏ, ਚੱਲ ਚੱਲ ਚੱਲ, ਸਟਾਰਟ ਕਰ, ਛੇਤੀ ਕਰ।
ਦਾਣਾ ਪਾਣੀ ਓਏ ਉਹਨੇ ਪਹਿਲਾਂ ਲਿਖਿਆ, ਤੇਰੀ ਨਜ਼ਰ ਬੇਚੈਨ ਤੈਨੂੰ ਤਾਂ ਨਹੀਂ ਦਿਖਿਆ।
ਸਾਹਿਬ ਜੀ, ਉਹ 10-20 ਰੁਪਏ ਮੈਂ ਭੁੱਖਾ ਮਰਦਾ।
ਜਾ ਜਾ, ਤੁਰਿਆ ਜਾ, ਬੋਣੀ ਦਾ ਟਾਈਮ ਹੈ, ਫਿਰ ਫਿਰ ਆ ਜਾਂਦੇ ਇਹੋ ਕੰਮ ਤੁਹਾਡਾ। ਜਾ ਜਾ।
ਸਤਿ ਸ਼੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ।
ਮਾਮਾ ਪੰਗਾ ਪੈ ਗਿਆ ਉਹ ਜਿਹੜਾ ਆਪਣਾ
ਕੀ ਗੱਲ ਹੋ ਗਈ?
ਉਹ ਬਹਿ ਜਾ ਬਹਿ ਜਾ, ਬਹਿ ਕੇ ਗੱਲ ਕਰਦੇ ਆਂ।
ਬੰਦਾ ਨਹੀਂ ਰੱਖਿਆ, ਬੰਦਾ ਨਹੀਂ ਰੱਖਿਆ ਆਪਾਂ ਰਾਜੂ, ਉਹ ਮੈਂ ਤੇ ਭੋਲਾ ਗਏ ਹਾਂ ਇੱਧਰੋਂ ਕੰਮ ਤੇ ਜਾਣ ਡਏ ਤੇ ਮੋਟਰਸਾਈਕਲ ਤੇ ਅਸੀਂ ਜਾਂਦੇ ਤੇ ਵੇਖਿਆ ਉਹ ਤੇ ਬਹੁਤਾ ਮਰਨ ਵਾਲਾ ਹੋ ਗਿਆ। ਉਹ ਤੇ ਨਾ ਭੀਖ ਭੂਖ ਮੰਗਦਾ ਫਿਰਦਾ ਵਿਚਾਰਾ, ਤੇ ਉਹ ਨਾ ਮਰ ਮੁਰ ਨਾ ਜਾਵੇ ਤੇ ਆਪਣੇ ਨਾਂ ਨਾ ਲੱਗ ਜੇ। ਮੈਂ ਨਾ ਕਾਗਜ਼ਾਤ ਲਿਆਇਆ ਵਾਂ ਤੇ ਇਹਦੇ 'ਚ ਆਪਾਂ ਉਹਦੇ ਬੇਦਖਲੀ ਲਿਖ ਦਿੰਦੇ ਹਾਂ, ਕਿਉਂਕਿ ਸਾਡੇ ਕੋਲ ਕਿੰਨਾ ਚਿਰ ਰਿਹਾ ਵਾ, ਤੇ ਜੇ ਪੰਗਾ ਪੈ ਗਿਆ ਨਾ, ਜੇ ਮਰ ਮੁਰ ਗਿਆ ਤੇ ਸਾਡੇ ਨਾਂ ਲੱਗ ਜਾਣਾ। ਤੇ ਇੰਝ ਕਰ, ਤੂੰ ਸਾਈਨ ਕਰ ਦੇ ਇਹਨਾਂ ਦੇ ਤੇ ਇਹ ਨਾ ਕੋਈ ਪੰਗਾ ਪੈ ਜੇ। ਹੈਂ, ਤੇ ਤੂੰ ਆਹ ਸਾਈਨ ਮਾਰ ਦੇ ਮਾੜੇ ਜਿਹੇ ਇੱਥੇ,
ਅਗਲੇ ਤੇ ਮਰਨਾ ਅਗਲੇ ਤੇ ਇੱਥੇ।
ਅਗਲੇ ਤੇ ਇੱਥੇ ਵੀ ਮਾਰ। ਦੋ ਦੋ ਇੱਕ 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 ਇੱਥੇ ਇੱਥੇ।
ਚਲੋ।
ਚੱਲ ਮਾਮਾ ਨਿਕਲ ਇੱਥੋਂ।
ਕਿਉਂ, ਕਿੱਥੇ?
ਇਹ ਰਾਜੂ ਦੇ ਨਹੀਂ, ਇਹ ਤੇਰੀ ਵਸੀਅਤ ਦੇ ਕਾਗਜ਼ਾਂ ਦਾ, ਜੋ ਅੱਜ ਤੋਂ ਮੇਰੇ ਨਾਂ ਤੇਰੀ ਸਾਰੀ ਪ੍ਰਾਪਰਟੀ। ਚੱਲ ਨਿਕਲ ਤੂੰ,
ਚੱਲ ਮਾਮਾ, ਜਿੱਥੇ ਰਾਜੂ ਗਿਆ ਮਗਰੇ ਚੱਲ।
ਉਹ ਤਾਂ ਮੇਰੇ ਕੋਲ ਮੰਗ ਕੇ ਲੈ ਲੈਣਾ ਸੀ।
ਚੱਲ ਚੱਲ ਮਾਮਾ।
ਏਦਾਂ ਨਹੀਂ ਤੈਨੂੰ ਦੇਣਾ ਸੀ। ਚੱਲ ਤੂੰ। ਲੈ ਵੀ ਮਿੱਤਰਾ, ਬਣ ਗਈ ਗੱਲ, ਪ੍ਰਾਪਰਟੀ ਆਪਣੇ ਨਾਂ ਹੋਣੀ ਯਾਰਾ।
ਚੱਲ ਚੱਲੀਏ।
ਗੱਲਬਾਤ।
धूल तेरे चरणों की लेकर माथे तिलक लगाया।
ओ धूल तेरे चरणों की लेकर माथे तिलक लगाया, यही कामना लेकर मैया द्वार तेरे मैं आया।
ਸਰਦਾਰ ਜੀ, ਤੁਸੀਂ ਇੱਥੇ?
ਉਹ ਗਰੀਬੀ ਬੜਾ ਕੁ ਕਰ ਦਿੰਦੀ ਆ ਰਾਜੂ। ਮੇਰੇ ਭਣੇਵਿਆਂ ਨੇ ਮੈਨੂੰ ਵੀ ਧੱਕੇ ਮਾਰ ਕੇ ਕੱਢ ਦਿੱਤਾ ਘਰੋਂ।
ਮੈਂ ਗਰੀਬ ਜ਼ਰੂਰ ਹੀ, ਪਰ ਚੋਰ ਨਹੀਂ।
ਇਹ ਭੁੱਖ ਵੀ ਕੈਸੀ ਚੀਜ਼ ਰੱਬਾ, ਬੰਦੇ ਨੂੰ ਪੜਨੇ ਪਾ ਦਿੰਦੀ। ਜੇ ਆ ਜਾਵੇ ਕਿਤੇ ਆਈ ਤੇ ਰਾਜੇ ਤੋਂ ਭੀਖ ਮੰਗਾ ਦਿੰਦੀ। ਇਹ ਦੁਨੀਆ ਭੱਜੀ ਫਿਰਦੀ ਆ, ਜ਼ਿੰਦਗੀ 'ਚ ਬੜੀਆਂ ਥੋੜਾਂ ਨੇ। ਬੰਦਾ ਤੇ ਮੁੱਕਦਾ ਮੁੱਕ ਜਾਂਦਾ, ਪਰ ਮੁੱਕਦੀਆਂ ਨਾ ਕਦੇ ਲੋੜਾਂ ਨੇ। ਮਜਬੂਰੀ ਐਸੀ ਚੀਜ਼ ਰੱਬਾ, ਬੰਦਾ ਰੋਲ ਦਿੰਦੀ ਆ ਚੋਟੀ ਦਾ।